ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰੱਬ ਰਿਹਾ ਸਭਨੀ ਜਾਈ। ਫਿਰ ਉਹ ਕਹਿੰਦੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਇਹ ਧੁਰ ਕੀ ਬਾਣੀ ਸਾਧ ਸੰਗਤ ਜੀ ਕਾਰਜ ਸਵਾਰਦੀ ਹੈ। ਤਤੀਆਂ ਲੋਹਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਸਨ, ਉਸ ਨਿਰੰਕਾਰ ਦਾ ਭਾਣਾ ਮਿੱਠਾ ਕਰਕੇ ਮੰਨ ਰਹੇ ਸਨ ਤੇ ਤੱਤੀ ਲੋਹ ਵੀ ਸਾਧ ਸੰਗਤ ਜੀ ਮਹਾਰਾਜ ਨੂੰ ਕੁਛ ਨਹੀਂ ਕਹਿ ਸਕਦੀ ਸੀ। ਤੱਤੀ ਲੋਹ ਵੀ ਹੈਰਾਨ ਸੀ। ਚੰਦੂ ਕੋਲ ਬੈਠਾ ਹੁਕਮ ਚਲਾ ਰਿਹਾ ਸੀ। ਭੜਪੂੰਜਾ ਮਹਾਰਾਜ ਦੇ ਸੀਸ ਤੇ ਰੇਤਾ ਗਰਮ ਗਰਮ ਪਾ ਰਿਹਾ ਸੀ ਤੇ ਸਾਧ ਸੰਗਤ ਜੀ ਇਤਿਹਾਸ ਦੱਸਦਾ ਕਿ ਉਹਨਾਂ ਨੂੰ ਵੀ ਠੰਡਕ ਮਹਿਸੂਸ ਹੋ ਰਹੀ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤੇ ਗੁਰੂ ਅਰਜਨ ਦੇਵ ਮਹਾਰਾਜ ਇੰਨੇ ਠੰਡੇ ਸਨ। ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਸਾਖੀ ਆਪ ਨਾਲ ਸਾਧ ਸੰਗਤ ਜੀ ਉਹ ਸਾਂਝੀ ਕਰਨੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜਦੋਂ ਉਦਾਸੀਆਂ ਕਰਨ ਵਾਸਤੇ ਗਏ ਨਾ, ਸੱਚ ਦਾ ਸੁਨੇਹਾ ਦੇਣ ਵਾਸਤੇ ਗਏ, ਦੁਨੀਆ ਨੂੰ ਤਾਰਨ ਵਾਸਤੇ ਗਏ, ਭਾਈ ਜਗਤੇ ਦੇ ਪਿੰਡ ਪਹੁੰਚ ਗਏ। ਭਾਈ ਜਗਤਾ ਸਾਧ ਸੰਗਤ ਜੀ ਉਹਦਾ ਪਰਿਵਾਰ, ਇੱਕ ਉਹਦਾ ਛੋਟਾ ਜਿਹਾ ਬੇਟਾ ਜਿਹੜਾ ਕਿ ਤੁਰਦਾ ਸਾਧ ਸੰਗਤ ਜੀ, ਛੋਟਾ ਜਿਹਾ ਹੈ, ਕੋਈ 2.5-3 ਸਾਲ ਦਾ ਤੁਰਦਾ। ਤੇ ਭਾਈ ਜਗਤੇ ਦੀ ਘਰਵਾਲੀ ਉਹ ਨਿਰੰਕਾਰ ਦੀ ਬਾਣੀ ਪੜ੍ਹਦੀ ਹੈ ਤੇ ਭਾਈ ਜਗਤਾ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬਹੁਤ ਮੰਨਦਾ ਹੈ। ਤੇ ਉਹਨਾਂ ਦੇ ਭਾਗ ਚੰਗੇ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦੇ ਲਾਗੇ ਪਹੁੰਚ ਗਏ, ਉਹਨਾਂ ਦੇ ਪਿੰਡ ਪਹੁੰਚ ਗਏ। ਸਤਿਗੁਰਾਂ ਦਾ ਦੀਵਾਨ ਸਜਿਆ, ਸਜੇ ਦੀਵਾਨ ਦੇ ਵਿੱਚ ਕੀਰਤਨ ਹੋਏ। ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਮਰਦਾਨਾ ਜੀ, ਇਲਾਹੀ ਬਾਣੀ ਆਈ ਹੈ, ਰੱਬੀ ਬਾਣੀ ਆਈ ਹੈ, ਰਵਾਬ ਛੇੜੋ, ਰਵਾਬ ਦੀਆਂ ਤਾਰਾਂ ਛੇੜੋ ਤੇ ਆਪਾਂ ਰੱਬੀ ਬਾਣੀ ਗਾਈਏ। ਗੁਰੂ ਨਾਨਕ ਦੇਵ ਮਹਾਰਾਜ ਦਾ ਹੁਕਮ ਮੰਨ ਕੇ ਮਰਦਾਨੇ ਨੇ ਰਵਾਬ ਵਜਾਈ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਧ ਸੰਗਤ ਰੱਬੀ ਬਾਣੀ ਗਾਈ। ਰੱਬੀ ਬਾਣੀ ਜਦੋਂ ਗਾਈ, ਭੋਗ ਪਏ ਤੇ ਭਾਈ ਜਗਤਾ ਉੱਠ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੱਥਾ ਟੇਕਦਿਆਂ ਹੋਇਆਂ, ਨਮਸਕਾਰਾਂ ਕਰਦਿਆਂ ਹੋਇਆਂ ਬੇਨਤੀ ਕਰਦਾ, ਬਾਬਾ ਜੀ, ਸਾਡੇ ਭਾਗ ਚੰਗੇ ਹਨ ਜਿਹੜੇ ਦੁਨੀਆ ਨੂੰ ਤਾਰਦੇ ਹੋਏ ਸਾਡੇ ਨਗਰ ਵਿੱਚ ਆਏ ਆ, ਤੇ ਮੈਂ ਤੁਹਾਨੂੰ ਕੱਲ੍ਹ ਦਾ ਲੰਗਰ ਪ੍ਰਸ਼ਾਦਾ ਛਕਾਉਣਾ ਚਾਹੁੰਦਾ, ਤੇ ਆਪ ਜੀ ਮੇਰਾ ਲੰਗਰ ਪ੍ਰਸ਼ਾਦਾ ਆਪ ਜੀ ਨੇ ਮੇਰੇ ਘਰ ਆ ਕੇ ਛਕਣਾ ਹੈ, ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਜਗਤਿਆ, ਆਵਾਂਗੇ ਤੇਰੇ ਘਰ ਆ ਕੇ ਲੰਗਰ ਛਕਾਂਗੇ, ਪਰ ਇਹ ਨਹੀਂ ਵੀ ਅਸੀਂ ਆਵਾਂਗੇ ਤੇ ਬਾਲਾ ਤੇ ਮਰਦਾਨਾ ਜੀ ਆਉਣਗੇ, ਸਾਧ ਸੰਗਤ ਵੀ ਆਵੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਤੇ ਭਾਈ ਜਗਤਾ ਜੀ ਕਹਿਣ ਲੱਗੇ, ਸਤਿਗੁਰ ਜੀ, ਜੇ ਸਤਿਗੁਰ ਆਉਣ ਤੇ ਸਤਿਗੁਰਾਂ ਦੀ ਸਾਧ ਸੰਗਤ ਆਵੇ ਤੇ ਮੇਰਾ ਮਨ ਬਹੁਤ ਖੁਸ਼ ਹੋਵੇਗਾ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਧ ਸੰਗਤ ਜੀ ਉਹ ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹ ਕੇ ਦੀਵਾਨ ਲਾ ਕੇ ਭਾਈ ਜਗਤੇ ਦੇ ਘਰ ਪਹੁੰਚ ਗਏ। ਭਾਈ ਜਗਤੇ ਦੀ ਘਰਵਾਲੀ ਬੀਬੀ ਜੀ ਨੇ ਆਂਢਣਾ ਗਵਾਂਢਣਾ ਨੂੰ ਸੁਨੇਹਾ ਦਿੱਤਾ ਕਿ ਐ ਭੈਣੋ, ਬੀਬੀਓ, ਮਾਈਓ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰ ਲੰਗਰ ਪ੍ਰਸ਼ਾਦੇ ਨੂੰ ਭੋਗ ਲਾਉਣ ਵਾਸਤੇ ਆ ਰਹੇ ਨੇ ਤੇ ਮੇਰੀ ਹੈਲਪ ਕਰਾਓ, ਮੇਰੇ ਨਾਲ ਹੋ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਵਾਓ। ਤੇ ਮਾਈਆਂ ਬੀਬੀਆਂ ਭੈਣਾਂ ਦੌੜੀਆਂ ਆਈਆਂ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਆ ਰਹੇ ਨੇ।
ਖਿੱਚੋ।
ਆ ਕੇ ਸਾਰੀਆਂ ਬੀਬੀਆਂ ਨੇ ਕਿਸੇ ਨੇ ਆਟਾ ਗੁੰਨਿਆ, ਕਿਸੇ ਨੇ ਸਾਧ ਸੰਗਤ ਜੀ ਦਾਲ ਦੀ ਸੇਵਾ ਲਈ, ਕਿਸੇ ਨੇ ਚਾਹ ਦੀ ਸੇਵਾ ਲਈ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਕਿਸੇ ਨੇ ਪਾਣੀ ਛਿੜਕਿਆ, ਝਾੜੂ ਬਹਾਰੂ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਨੇ ਆਉਣਾ, ਰਾਹ ਸਾਫ਼ ਹੋਣਾ ਚਾਹੀਦਾ। ਜਦੋਂ ਇਹ ਬੀਬੀਆਂ ਨੇ ਸੇਵਾ ਲਈ ਤੇ ਸੇਵਾ ਨਿਭਾਈ ਗਈ ਤੇ ਲੰਗਰ ਪ੍ਰਸ਼ਾਦਾ ਤਿਆਰ ਹੋਇਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ, ਚਰਨ ਪਾਏ, ਸਾਧ ਸੰਗਤ ਨੇ ਚਰਨ ਪਾਏ।
ਖਿੱਚੋ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲੰਗਰ ਪ੍ਰਸ਼ਾਦਾ ਸਾਧ ਸੰਗਤ ਜੀ ਉਹ ਜਦੋਂ ਭਾਈ ਜਗਤੇ ਨੇ ਪਰੋਸ ਕੇ, ਬੀਬਾ ਜੀ ਨੇ ਪਰੋਸ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਗੇ ਰੱਖਿਆ ਤੇ ਉਹਨਾਂ ਨੇ ਅਰਦਾਸ ਕੀਤੀ। ਅਰਦਾਸ ਕੀਤੀ ਤੇ ਅਰਦਾਸ ਕਰਕੇ ਲੰਗਰ ਛਕਿਆ। ਤੇ ਮਹਾਰਾਜ ਜੀ ਨੇ ਨਾਲ ਹੀ ਹੁਕਮ ਕਰਤਾ, ਇਹਨਾਂ ਸਾਧ ਸੰਗਤਾਂ ਨੂੰ ਵੀ ਨਾਲ ਹੀ ਲੰਗਰ ਛਕਾਓ।
ਖਿੱਚੋ।
ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਲੰਗਰ ਛਕ ਕੇ ਫਿਰ ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ ਤੇ ਭਾਈ ਜਗਤੇ ਨੇ ਫਿਰ ਕਹਿ ਦਿੱਤਾ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵਾਂ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੈਂ ਮਹਾਰਾਜ ਜੀ ਤੁਹਾਡੇ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਕਰਦਾ, ਕੱਲ੍ਹ ਵੀ ਮੇਰੇ ਘਰ ਲੰਗਰ ਛਕਣਾ ਆਪ ਜੀ ਨੇ ਤੇ ਸਾਧ ਸੰਗਤ ਨੇ ਆਉਣਾ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੰਨ ਲਿਆ।
ਚਲੋ।
ਤੇ ਸਾਧ ਸੰਗਤ ਜੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਮੰਨਿਆ, ਕੱਲ੍ਹ ਦਾ ਦਿਹਾੜਾ ਚੜ੍ਹਿਆ ਤੇ ਸੂਰਜ ਚੜ੍ਹਿਆ ਤੇ ਮਾਈਆਂ ਬੀਬੀਆਂ ਨੇ ਆ ਕੇ ਫਿਰ ਉਸੇ ਤਰ੍ਹਾਂ ਲੰਗਰ ਪਕਾਉਣਾ ਸ਼ੁਰੂ ਕਰ ਦਿੱਤਾ। ਤੇ ਸਾਧ ਸੰਗਤ ਜੀ ਭਾਣਾ ਕੀ ਵਰਤਿਆ, ਅੱਗ ਬਲ ਰਹੀ ਸੀ, ਮਾਈਆਂ ਬੀਬੀਆਂ ਨਾਲੇ ਨਿਰੰਕਾਰ ਦੀ ਬਾਣੀ ਗਾਇਨ ਕਰ ਰਹੀਆਂ ਸਨ ਤੇ ਨਾਲੇ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀਆਂ ਸਨ। ਉਹਨਾਂ ਦਾ ਧਿਆਨ ਸੀ ਲੰਗਰ ਪ੍ਰਸ਼ਾਦੇ ਵੱਲ ਤੇ ਬਾਣੀ ਵੱਲ। ਤੇ ਭਾਈ ਜਗਤੇ ਦਾ ਜਿਹੜਾ ਲੜਕਾ ਸੀ ਸਾਧ ਸੰਗਤ ਜੀ, ਛੋਟਾ ਜਿਹਾ 2.5-3 ਸਾਲ ਦਾ ਹਾਲੇ ਤੁਰਦਾ ਸੀ। ਉਹ ਸਾਧ ਸੰਗਤ ਜੀ ਉਹ ਤੁਰਦਾ ਤੁਰਦਾ ਅੱਗ ਦੇ ਕੋਲ ਪਹੁੰਚ ਗਿਆ। ਸਾਧ ਸੰਗਤ ਜੀ ਐਸਾ ਉਹਦਾ ਪੈਰ ਫਿਸਲਿਆ, ਉਹ ਅੱਗ ਦੇ ਵਿੱਚ ਗਿਰ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਅੱਗ ਦੇ ਵਿੱਚ ਗਿਰ ਗਿਆ। ਫਟਾਫਟ ਸਾਧ ਸੰਗਤ ਨੇ ਅੱਗ ਦੇ ਵਿੱਚੋਂ ਕੱਢਿਆ ਤੇ ਛੋਟਾ ਜਿਹਾ ਬੱਚਾ ਸੀ ਸਾਧ ਸੰਗਤ ਜੀ, ਉਹ ਸੇਕ ਬਹੁਤ ਪੈ ਗਿਆ ਸਰੀਰ ਨੂੰ ਤੇ ਉਹਨਾਂ ਨੇ ਮੰਜੇ ਤੇ ਲਟਾਤਾ ਤੇ ਸਵਾਸ ਦੇ ਗਿਆ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਤੇ ਭਾਈ ਜਗਤਾ ਆਪਣੇ ਘਰ ਵਾਲੀ ਨੂੰ ਸਮਝਾਉਂਦਾ, ਭਾਗਾਂ ਵਾਲੀਏ ਰੋਈ ਨਾ, ਰੋਇਆ ਤੇ ਮਹਾਰਾਜ ਜੀ ਨੂੰ ਪਤਾ ਲੱਗ ਜਾਏਗਾ, ਉਹਨਾਂ ਨੇ ਫਿਰ ਲੰਗਰ ਨਹੀਂ ਛਕਣਾ। ਤੇ ਸਾਧ ਸੰਗਤ ਜੀ ਉਹ ਤੇ ਆਪ ਜਾਣੀ ਜਾਣ ਨੇ, ਉਹਨਾਂ ਤੋਂ ਕਿਹੜੀ ਗੱਲ ਲੁਕ ਸਕਦੀ ਹੈ। ਜਦੋਂ ਉਹ ਆਏ, ਲੰਗਰ ਪਰੋਸ ਕੇ ਅੱਗੇ ਰੱਖਿਆ ਤੇ ਕਹਿਣ ਲੱਗੇ, ਭਾਈ ਜਗਤਿਆ ਸਾਡਾ ਛੋਟਾ ਸਿੱਖ ਕਿੱਥੇ ਹੈ? ਅੱਜ ਅਸੀਂ ਉਹਨੂੰ ਆਪਣੀ ਗੋਦੀ ਦੇ ਵਿੱਚ ਬਿਠਾਉਣਾ ਹੈ ਤੇ ਉਹਨਾਂ ਗੱਲਾਂ ਕਰਨੀਆਂ ਨੇ
ਤੋਤਲੀ।
ਤੇ ਉਹਦਾ ਅੱਜ ਨਾਮ ਪੁੱਛਣਾ ਉਹਦੇ ਕੋਲੋਂ। ਤੇ ਸਾਧ ਸੰਗਤ ਜੀ ਤੇ ਭਾਈ ਜਗਤਾ ਕਹਿਣ ਲੱਗਾ, ਜੀ ਉਹ ਤੇ ਨਾਨਕੇ ਆਏ ਸਨ, ਉਹਨਾਂ ਨਾਲ ਚਲਾ ਗਿਆ। ਤੇ ਕਹਿਣ ਲੱਗਿਆ, ਭਾਈ ਜਗਤਿਆ ਝੂਠ ਬੋਲਦਾ ਹੈ, ਉਹ ਤੇ ਇੱਥੇ ਹੀ ਹੈ। ਨਹੀਂ ਮਹਾਰਾਜ। ਤੇ ਤੁਹਾਨੂੰ ਪਤਾ ਸਾਧ ਸੰਗਤ ਜੀ, ਉਹ ਬੀਬੀਆਂ ਦੇ ਜਿਹੜੇ ਮਨ ਹੈ ਨਾ, ਉਹ ਬੜੇ ਕੋਮਲ ਹੋਇਆ ਕਰਦੇ ਨੇ, ਉਹਨਾਂ ਕੋਲ ਨਹੀਂ ਰਿਹਾ ਜਾਂਦਾ। ਤੇ ਬੀਬੀ ਜੀ ਦੀਆਂ ਅੱਖਾਂ ਵਿੱਚੋਂ ਜਲ ਚੱਲ ਪਿਆ ਭਾਈ ਜਗਤੇ ਦੀ ਘਰ ਵਾਲੀ ਦੇ। ਤੇ ਮਹਾਰਾਜ ਨੇ ਪੁੱਛਿਆ, ਬੀਬਾ ਜੀ ਤੁਸੀਂ ਦੱਸੋ।